ਇਹ ਕਹਿਣ ਦੀਆਂ ਗੱਲਾਂ ਬਾਈ ਜੀ। ਕੱਲ ਇੱਕ ਇਹਨਾਂ ਨੇ ਫੜੀ ਨਾ ਆਪਦੀ ਅਫਸਰ constable, ਉਹ ਇੱਕ ਜਿਵੇਂ ਕਹਿੰਦੇ ਹੁੰਦੇ ਨਾ ਵੀ ਇੱਕ ਪ੍ਰੀ ਪਲਾਨ ਜਾਂ ਸਮਝ ਲਓ ਜੇ ਅਗਲੇ ਟਾਈਮ 'ਚ ਆ ਜਾਊਗਾ।
ਨਹੀਂ, ਪ੍ਰੀ ਪਲਾਨ ਤੁਹਾਨੂੰ ਕਿਵੇਂ ਲੱਗਿਆ ਜੋ ਅਫਸਰ ਫੜੀ ਆ?
ਪ੍ਰੀ ਪਲਾਨ ਹੁਣ ਸੁਣ ਲਓ ਜੀ।
ਨਹੀਂ, ਪੁਲਿਸ ਨੂੰ ਥੋੜੀ ਬਦਨਾਮ ਕਰੂ ਸਰਕਾਰ।
ਪੁਲਿਸ ਨੂੰ ਨਹੀਂ ਬਦਨਾਮ, ਸਰਕਾਰ ਬਹੁਤ ਕੁਝ ਕਰ ਸਕਦੀ ਹੈ। ਇਹ ਬਹੁਤ ਕੁਝ ਸਰਕਾਰ ਦੀ ਨਾ ਲਓ, ਪੁਲਿਸ ਪੁਲਿਸ ਨੂੰ ਬਦਨਾਮ ਨਹੀਂ ਕਰਦੀ ਹੁੰਦੀ, ਸਰਕਾਰ ਕਰ ਸਕਦੀ ਹੈ। ਜਿਹੜੀ ਬੀਬੀ ਚਿੱਟਾ ਵੇਚਦੀ ਆ, ਇੱਕ ਬੀਬੀ ਦੂਜੀ ਵੀ ਕੋਈ ਕਹਿੰਦੀ ਵੀ ਇਹਨੇ ਮੇਰਾ ਘਰ ਪੱਟਿਆ ਸੀ, ਇਹ ਨਸ਼ਾ ਪੀਂਦੀ ਵੀ ਨਸ਼ਾ ਵੇਚਦੀ ਵੀ, ਮੈਂ ਕਦੋਂ ਦੀ ਆਣੀ ਆ। ਉਸ ਟਾਈਮ ਤੇ ਉਹਨੂੰ ਕਿਉਂ ਨਾ ਫੜਿਆ ਗਿਆ? ਦੂਜੀ ਗੱਲ ਇਹ ਆ ਵੀ ਫਿਰ ਸੀਆਈਡੀ ਮਹਿਕਮਾ ਕੀ ਕਰ ਰਿਹਾ? ਜਦੋਂ ਸੀਆਈਡੀ ਨੂੰ ਇਹੀ ਨਹੀਂ ਪਤਾ ਅੱਜ ਨਸ਼ੇ ਦੇ ਵਿਰੁੱਧ ਚੱਲ ਜੰਗ ਕਹਿੰਦੇ ਚੱਲੀ, ਤਾਂ ਤਾਂ ਹੀ ਫੜਨੀ ਸੀ ਉਹ, ਉਦੋਂ ਪਹਿਲਾਂ ਕਿਉਂ ਨਾ ਫੜੀ? ਅੱਜ ਇਹ ਸਾਹਮਣੇ ਲਿਆ ਕੇ ਸਾਨੂੰ ਇਹ ਦੱਸ ਰਿਹਾ ਵੀ ਅਸੀਂ ਇੱਕ ਬੀਬੀ ਫੜ ਲਈ ਨਸ਼ੇ ਵਾਲੀ। ਤੁਸੀਂ ਇੱਕ ਬਹੁਤ ਟਾਈਮ ਦੇ ਫੜੇ ਗਏ ਆ ਕਿੰਨੇ, ਕਈ ਤਾਂ ਪੁਲਿਸ ਅਫਸਰ ਪੀ ਜਾਂਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਜੀ।
ਇਹ ਗੱਲ ਨੂੰ ਸਮਝੋ। ਪਰ ਇਹ ਤਾਂ ਇੱਕ ਉਹ ਕਹਿਣ ਦੀ ਗੱਲ ਹੈ ਜੀ, ਕੀ ਪਤਾ ਵਿਚਾਰੀ ਭੇਟ ਹੀ ਚੜ ਗਈ ਹੋਵੇ ਕਿਸੇ ਦੀ। ਅਫਸਰਾਂ ਨੂੰ ਪੁੱਛੋ, ਉਹਦੀ ਪੁੱਛ ਪੜਤਾਲ ਹੋਵੇ, ਮੀਡੀਆ ਸਾਹਮਣੇ ਪੁੱਛ ਪੜਤਾਲ ਹੋਣੀ ਚਾਹੀਦੀ ਵੀ ਇਸ ਮਸਲੇ ਵਿੱਚ ਤੇਰੇ ਨਾਲ ਕੌਣ ਕੌਣ ਸੀ। ਇਹ ਸਿਰਫ ਤੇ ਸਿਰਫ ਕੀ ਰੇਤ, ਜਿਹੜੀ ਰੇਤ ਮਾਫੀਆ ਚੱਲੀ ਜਾਂਦੀ, ਉਹ ਅੱਜ ਪੁਲਿਸ ਨੂੰ ਪਤਾ ਨਹੀਂ? ਐਸਐਸਪੀਆਂ ਨੂੰ ਪਤਾ ਨਹੀਂ? ਅੱਜ ਜਿਹੜੇ ਸੱਟੇ ਚੱਲੀ ਜਾਂਦੇ ਪੰਜਾਬ ਦੇ ਵਿੱਚ, ਕੀ ਐਸਐਸਪੀਆਂ ਨੂੰ ਪਤਾ ਨਹੀਂਗਾ?
ਬਈ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੂੰਗਾ ਤੁਹਾਨੂੰ, ਜਿਵੇਂ ਗੱਲ ਚੱਲਦੀ ਹੈ ਚਿੱਟੇ ਦੀ ਗੱਲ ਚੱਲਦੀ ਆ, ਪਰ ਮੈਡੀਕਲ ਨਸ਼ੇ ਦਾ ਕਿਤੇ ਵੀ ਨਾਮ ਨਹੀਂ ਆਉਂਦਾ।
ਜੀ, ਤੁਹਾਨੂੰ ਇੱਕ ਗੱਲ ਆਪਾਂ ਹੁਣੇ ਕਹਿ ਕੇ ਹਟੇ ਹਾਂ, ਜਿਹੜੀ ਕੰਪਨੀ ਕਦੇ ਬੀੜੀਆਂ ਦਾ ਨਸ਼ਾ ਆਇਆ ਸਾਹਮਣੇ? ਕੂਲਿਪ ਦਾ ਆਇਆ ਜਿਹਦਾ ਆਪਾਂ ਨਾਂ ਲੈ ਕੇ ਹਟੇ ਹਾਂ? ਬਿਮਲ ਨਸ਼ਾ ਕੈਂਸਰ ਹੁੰਦਾ ਉੱਤੇ ਲਿਖਿਆ, ਉਹਦਾ ਕਦੇ ਜ਼ਿਕਰ ਕੀਤਾ ਇਹਨਾਂ ਨੇ? ਕੋਈ ਸਰਕਾਰ ਕਿਉਂ ਨਹੀਂ ਜ਼ਿਕਰ ਕਰਦੀ? ਕੰਪਨੀ ਤੋਂ ਫੰਡ ਆਉਂਦਾ, ਸਾਰਾ ਕੁਝ ਆਉਂਦਾ। ਜਿਹੜੀਆਂ ਤੁਸੀਂ ਇੱਕ ਮੈਡੀਕਲ ਨਸ਼ੇ ਆ, ਉਹ ਅੱਜ ਵੀ ਬੰਦ ਨਹੀਂ ਹੁੰਦੇ, ਕੱਲ ਵੀ ਨਹੀਂ ਹੁੰਦੇ, ਆਉਣ ਵਾਲੇ ਸਮੇਂ 'ਚ ਬੰਦ ਵੀ ਨਹੀਂ ਹੁੰਦੇ। ਜਦੋਂ ਉਹ ਕੰਪਨੀਆਂ ਖੁੱਲ੍ਹਦੀਆਂ, ਨਵੀਆਂ ਕੰਪਨੀਆਂ ਖੁੱਲ੍ਹਦੀਆਂ, ਚੱਲਣ ਤਾਂ ਪਾਣੀ ਨਾਲ, ਪਾਣੀ ਦਾ ਨਲਕਾ ਨਾ ਦੇਵੇ ਸਰਕਾਰ, ਨਲਕਾ ਨਾ ਚੱਲਣ ਦੇਵੇ ਪਾਣੀ ਵਾਲਾ।
ਜੇ ਆਈ ਤੇ ਆ ਜੇ।
ਹਾਂ, ਆਈ ਤੇ ਆ ਜੇ। ਜਦੋਂ ਉਹ ਨਲਕਾ ਕਹੂਗਾ ਵੀ ਹਾਂ ਭਾਈ ਮੇਰਾ ਪਾਣੀ ਹੈਗਾ ਚੰਗਾ ਪਿਓਰਟੀ ਪਾਣੀ, ਤੁਸੀਂ ਮੈਨੂੰ ਵੇਚੋ, ਤੇ ਵੇਚੋ ਤੁਸੀਂ, ਬਸ ਮੈਨੂੰ ਤੁਸੀਂ ਵਧੀਆ ਬਸ ਪਾਲੋ ਸਾਂਭੋ।
ਜੀ।
ਹੁਣ ਬਾਕੀ ਸਮਝਦਾਰ ਨੂੰ ਇਸ਼ਾਰਾ ਕਾਫੀ ਆ। ਪ੍ਰਾਈਵੇਟ ਜਿਹੜੇ ਆ ਕਹਿ ਲਓ ਵੀ ਨਸ਼ੇ ਆ ਜਿਹੜੇ ਮੈਡੀਕਲ ਨਸ਼ੇ, ਸਰਕਾਰ ਕਿਉਂ ਨਹੀਂ ਬੰਦ ਕਰਦੀ? ਆ ਜਿਹੜੇ ਕੈਪਸੂਲ ਜੇ ਚੱਲਦੇ ਆ, ਇਹ ਆ ਕਈ ਡਾਕਟਰ ਵੇਚੀ ਜਾਂਦੇ, ਕਈ ਘਰਾਂ 'ਚ ਵੇਚੀ ਜਾਂਦੇ ਆ, ਕਈਆਂ ਨੇ ਤਾਂ ਦੋ ਦੋ ਪੱਤੇ ਰੱਖ ਲੈਂਦੇ ਘਰੇ, ਇੱਕ ਕੈਂਚੀ ਰੱਖੀ ਆ ਕੇਰਾਂ, ਜਿਵੇਂ ਉਹ ਡਾਕਟਰ ਬਣ ਜਾਂਦਾ, ਕੱਟ ਕੇ ਦੋ ਲੈਣੇ, ਹਾਂ ਲਿਆ 80 ਰੁਪਏ ਫੜਾ ਤੇ ਇਹ ਕੰਮ ਚੱਲੀ ਜਾਂਦਾ। ਕਿਉਂ ਨਹੀਂ ਬੰਦ ਹੁੰਦਾ? ਕਿਉਂ ਫੈਕਟਰੀ ਕਿਉਂ ਨਹੀਂ ਬੰਦ ਹੁੰਦੀ? ਜਿਹੜੀ ਚੀਜ਼ ਦੀ ਲੋੜ ਆ ਉਹ ਚੀਜ਼ ਦੀ। ਇਹ ਬਾਈ ਜੀ ਇੱਕ ਲੋਕ ਇਸ ਟਾਈਮ ਨਸ਼ਾ ਬਣਾਈ ਖੜੇ ਆ।
ਬਈ ਸਰਕਾਰ ਕਰ ਸਕਦੀ ਆ?
ਸਰਕਾਰ ਨਹੀਂ ਕਰ ਸਕਦੀ।
ਕਿਉਂ?
ਇਹ ਕਰੂ ਕੇਂਦਰ ਹੱਥ ਪਾਊ। ਬਿਮਲ ਇਹ ਪੰਜਾਬ 'ਚ ਰੋਕ ਦੇਣਗੇ, ਬੀੜੀ ਰੋਕ ਸਕਦੇ ਆ, ਪਰ ਇਹ ਆਪ ਕਈ ਥਾਵਾਂ ਤੇ ਕਾਣੇ ਹੋ ਗਏ। ਕੱਲ੍ਹ ਨੂੰ ਅਗਲੇ ਕੰਨ ਖਿਚਾਉਣਗੇ ਇਹਨਾਂ ਤੋਂ, ਐਂ ਖਿੱਚੂਗੀ ਦੂਜੀ ਸਰਕਾਰ ਵੀ ਆ ਜਾਓ, ਬੀੜੀ ਕਿਉਂ ਬੰਦ ਕਰਦੇ ਆ, ਆਹ ਨਸ਼ਾ ਕਿਉਂ ਬੰਦ ਕਰਦੇ ਆ? ਉਹ ਇਹਨਾਂ ਨੂੰ ਮਿਲਦੇ ਨਹੀਂ। ਕੰਮ ਜਦੋਂ ਕਰਾਉਣੇ ਇਹਨਾਂ ਨੇ ਤਨਖਾਹ ਨਾਲ ਪੂਰੀ ਥੋੜ੍ਹਾ ਪਾਉਣਗੇ ਵੀਰਾ ਜੀ, ਤਨਖਾਹਾਂ ਨਾਲ ਪੂਰੀਆਂ ਕਿੱਥੇ ਪੈਂਦੀਆਂ ਇਹਨਾਂ ਦੀਆਂ? ਇਹ ਸਿਰਫ ਤੇ ਸਿਰਫ ਗੱਲਾਂ ਵਾਲੀ ਹੁੰਦੀ ਹੈ। ਕਿਉਂਕਿ ਮੈਂ ਜਿਹੜੀ ਗੱਲ ਕਰ ਰਿਹਾ ਸੀ, ਜੇ ਨਸ਼ੇ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਨਸ਼ਾ ਸਿਰਫ ਇਸ ਵਕਤ ਚਿੱਟੇ ਨੂੰ ਮੰਨਿਆ ਜਾ ਰਿਹਾ, ਦੂਜਾ ਨਸ਼ਾ ਨਹੀਂ ਮੰਨਿਆ ਜਾ ਰਿਹਾ।
ਜੀ।
ਹੋਰ ਕੋਈ ਵੀ ਨਸ਼ਾ ਤੁਸੀਂ ਇਹ ਕਹਿ ਦਿਓ ਵੀ ਨਸ਼ਾ, ਕਿਸੇ ਕੋਲ ਕਹਿ ਦਿਓ ਬੀੜੀ ਪੀ ਜਾਂਦਾ ਹੋਊਗਾ, ਨਾਲੇ ਇੱਕ ਛੋਟੀ ਜਿਹੀ ਗਾਲ ਕੱਢ ਦਿੰਦਾ, ਭੈਣ ਨਸ਼ਾ ਬੜਾ, ਨੌਜਵਾਨ ਮਰੀ ਜਾਂਦੇ ਆ। ਉਹਨੇ ਐ ਸਿੱਟਣੀ ਹੈ ਬੀੜੀ ਨੂੰ, ਐ ਮਿੱਧ ਦੇਣਾ ਵੀ ਜਿਵੇਂ ਉਹ ਬੀੜੀ ਐ ਮਿੱਧਦੇ, ਸਿਗਰਟ ਨੂੰ ਐ ਮਿੱਧਦੇ ਪੈਰ ਨਾਲ, ਵੀ ਜਿਵੇਂ ਉਹ ਚੱਲ ਕੇ ਦਰਖਾਸਤ ਦੇਣ ਚੱਲੀ ਇਹਦੇ ਤੇ ਮੈਨੂੰ ਪੀ ਕੇ ਸਿੱਟ।
ਹੂੰ
ਮਤਲਬ ਇਹ ਕੰਮ ਆ, ਲੋਕ ਸਿਗਰਟ ਨੂੰ ਨਸ਼ੇ ਨਹੀਂ ਮੰਨਦੇ।
ਹੂੰ
ਛੋਟਾ ਬੱਚਾ ਪੀ ਲੂਗਾ, ਉਹਨੂੰ ਗਾਲਾਂ ਕੱਢਦੇ ਘਰੇ, ਪਰ ਸਰਕਾਰ ਨੂੰ ਕੱਢਦੇ ਵੀ ਚਲਾਈਆਂ ਕਿਉਂ ਆ? ਕਰਿਆਨੇ ਦੀਆਂ ਦੁਕਾਨਾਂ ਤੇ ਮਿਲਦੀ, ਸ਼ਹਿਰਾਂ 'ਚ ਲੱਗੀਆਂ ਪਈਆਂ ਦੁਕਾਨਾਂ ਇਹਨਾਂ ਦੀਆਂ।
ਹੂੰ
ਕੀ ਇਹ ਇਹਨਾਂ ਨੂੰ ਕੋਈ ਨਾ ਕੋਈ ਤਾਂ ਪ੍ਰੋਫਿਟ ਹੋਊਗਾ ਵੀ ਜਿਹੜੀ ਨਸ਼ੇ ਨੂੰ ਪਹਿਲ ਦੇਈ ਖੜੇ ਆ, ਕਿਹੜੀ ਗੱਲੋਂ?
ਹੂੰ
ਤਾਂ ਕਰਕੇ ਤਾਂ ਕਹਿੰਦੇ ਵੀ ਇੱਕ ਵਾਰੀ ਲੀਡਰ ਬਣ ਜਾ, ਨੇਤਾ ਬਣ ਜਾ, ਪੁਸ਼ਤਾਂ ਬਹਿ ਕੇ ਖਾਣਗੀਆਂ, ਫਿਰ ਪੁਸ਼ਤਾਂ ਕਿੱਥੋਂ ਲਿਆਉਣਗੀਆਂ?
ਐਂ ਹੀ ਆਉਣਗੇ।
ਇਹ ਐਂ ਆਉਣਗੇ। ਇਹ ਹੋਰ ਗੱਲ ਕਰੋ ਜੀ, ਇਹ ਤਾਂ ਨਸ਼ਾ ਤਾਂ ਕਦੇ ਵੀ ਖਤਮ ਨਹੀਂ ਹੋ ਸਕਦਾ, ਕਦੇ ਵੀ। ਆਪਾਂ ਵੇਖਿਆ ਭੰਗ ਬੰਦ ਕਰਾਈ ਗਈ ਸੀ।
ਹੂੰ
ਹੁਣ ਮੈਂ ਇਸ ਮਸਲੇ ਤੇ ਬੋਲਦਾ ਨਹੀਂਗਾ, ਪਰ ਸਾਡੇ ਪੰਜਾਬ 'ਚੋਂ ਕਿਸੇ ਦੀ ਜੁਰਤ ਨਹੀਂ ਪੈਂਦੀ ਸ਼ਰਾਬ ਬੰਦ ਕਰਾ ਦੇ, ਜੁਰਤ ਨਹੀਂ ਪੈਂਦੀ ਕਿਸੇ ਅਫਸਰ ਦੀ ਆ ਕੇ ਵੀ ਰੇਟ ਕਿਹੜਾ ਲਾਈ ਜਾਂਦਾ, ਰੇਟ ਲਿਖਿਆ ਕਿੰਨਾ ਕਿੰਨਾ ਨਹੀਂ, ਕਿੰਨੀਆਂ ਤੇਰੀਆਂ ਮਤਲਬ ਤੇਰੀਆਂ ਬ੍ਰਾਂਚਾਂ ਨਕਲੀ ਆ, ਜਿਹੜੀ ਕੀ ਕਹਿੰਦੇ ਬ੍ਰਾਂਚ ਹੀ ਕਹਿੰਦੇ ਹੁੰਦੇ ਉਹਨਾਂ ਨੂੰ, ਜਿਹੜੀ ਉਹਦੀ ਹੁੰਦੀ ਆ ਉਹ
ਹੂੰ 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 ਜੀ। ਬਿਲਕੁਲ। ਫਰੈਂਚਾਈਜੀ ਹੋ ਗਈ, ਬ੍ਰਾਂਚ ਹੋ ਗਈ।
ਹਾਂ, ਜਿਹੜੀ ਇੱਕ ਤਾਂ ਮਨਜ਼ੂਰਸ਼ੁਦਾ, ਕਈ ਗੈਰ ਮਨਜ਼ੂਰਸ਼ੁਦਾ ਚੱਲ ਪੈਂਦੀਆਂ।
ਹੂੰ
ਕਿਸੇ ਨੇ ਜਾ ਕੇ ਪੁੱਛਿਆ ਕਦੇ ਤੁਹਾਨੂੰ ਲੱਗਿਆ ਹੋਵੇ ਅੱਜ ਜਿਹੜੀਆਂ ਸੀਗੀਆਂ ਨਜਾਇਜ਼ ਠੇਕੇ ਸੀ ਉਹ ਬੰਦ ਹੋ ਗਏ? ਕਦੇ ਨਹੀਂ ਹੁੰਦੇ। ਕਿਵੇਂ ਹੋਣਗੇ? ਇਹ ਪੁਲਿਸ ਤੁਹਾਡੇ ਵਾਸਤੇ ਨਹੀਂ, ਜਿੰਨੇ ਮਹਿਕਮੇ ਉਹ ਤੁਹਾਡੇ ਵਾਸਤੇ ਹੈ ਹੀ ਨਹੀਂਗੇ। ਜੇ ਇਹ ਚੀਜ਼ ਦਾ ਨਹੀਂ ਵਿਸ਼ਵਾਸ, ਪੁਰਾਣੇ ਜਾਓ, ਰਾਜਾਂ 'ਚ ਜਾਓ, ਕਿਸੇ ਰਾਜੇ ਦੇ ਰਾਜ ਭਾਗ 'ਚ ਜਾਓ।
ਹੂੰ ਜੀ।
ਉਹ ਰਾਜੇ ਦੇ ਵਿੱਚ ਕੀ ਸੀ ਵੀ ਰਾਜਾ ਇੱਕ ਇਕੱਲਾ ਸੀ।
ਹੂੰ
ਵਿਸ਼ਵਦੀਪ ਮੰਨ ਲਓ ਰਾਜਾ, ਚਲ ਹੈ ਤਾਂ ਕਿਸੇ ਰਾਜਾ ਤਾਂ ਨਹੀਂਗਾ, ਉਦਾਹਰਨ ਦਿੰਦਾ।
ਜੀ ਜੀ।
ਮੰਨ ਲਓ ਵਿਸ਼ਵਦੀਪ ਇੱਕ ਰਾਜਾ, ਉਹ ਐਂ ਬੈਠਾ, ਉਹਨੇ ਇੱਕ ਰੱਖ ਲਿਆ ਮੰਤਰੀ, ਰੱਖ ਲਏ 20-30 ਮੰਤਰੀ।
ਹੂੰ
ਰੱਖਣ ਤੋਂ ਬਾਅਦ ਉਹ ਕਹਿੰਦਾ ਵੀ ਹੁਣ ਆਪਾਂ ਨੂੰ ਗਲਤ ਕੰਮਾਂ 'ਚ ਜਾਵਾਂਗੇ, ਆਪਾਂ ਪਿੰਡਾਂ 'ਚ ਜਾਵਾਂਗੇ ਤਾਂ ਆਪਣਾ ਕੀ ਬਣੂਗਾ, ਆਪਣਾ ਹਊਆ ਕਿਵੇਂ ਬਣੂਗਾ, ਡਰ ਕਿਵੇਂ ਬਣੂਗਾ?
ਹੂੰ
ਉਹ ਕਹਿੰਦੇ ਇੱਕ ਸੈਨਾਪਤੀ ਲਓ।
ਹੂੰ
ਸੈਨਾਪਤੀ ਨੇ ਗਾਂਹ ਸੈਨਾ ਤਿਆਰ ਕਰ ਲਈ।
ਹੂੰ
ਤਲਵਾਰਾਂ ਉਹਨਾਂ ਦੇ ਕੋਲ ਹੁੰਦੀਆਂ ਸੀ, ਤਲਵਾਰ ਕੋਲ ਹੁੰਦੀ ਸੀ ਤੇ ਕੋਈ ਬੋਲਦਾ ਸੀ? ਅੱਜ ਬੰਦੂਕਾਂ ਚੱਲ ਕੋਲ, ਅੱਜ ਬੋਲਦਾ ਕੋਈ?
ਧਰਨੇ ਵਾਲੇ ਮੰਗ ਸਹੀ ਰੱਖ ਕੇ ਸਰਕਾਰ ਕੋਲ ਬੈਠੇ ਸੀ, ਚੱਕ ਕੇ ਮਾਰੇ ਕਿ ਨਹੀਂ ਚਲਾ ਕੇ ਅਗਲੇ ਨੇ?
ਜੀ।
ਤੁਸੀਂ ਦੱਸੋ। ਇੱਥੇ ਉਲਟਾ ਇਹਨਾਂ ਦਾ ਉਹ ਜਿਹੜਾ ਅਮਨ ਅਰੋੜਾ ਥਾਪੀਆਂ ਮਾਰੀ ਜਾਂਦਾ, ਕਹਿੰਦਾ ਜੀ ਇਹ ਤਾਂ ਕਿਸਾਨ ਸਾਡੇ।
ਹੂੰ।
ਹੁਣ ਵੇਖ ਅਮਨ ਅਰੋੜਾ ਕੀ ਕਰਦਾ, ਇਹਨੂੰ ਉਂਗਲ ਲਾਉਣੀ ਬੜੀ ਆਉਂਦੀ ਬੇਲੀ ਨੂੰ।
ਹੂੰ।
ਮੈਂ ਤਾਂ ਹੁਣ ਇੱਕ ਵੀਡੀਓ ਵੇਖ ਕੇ ਹਟਿਆ, ਉਂਗਲ ਕਿਵੇਂ ਲਾਈ ਜਾਂਦਾ।
ਜੀ।
ਜੇ ਕਿਸਾਨਾਂ ਨੂੰ ਸਾਡੇ ਨਾਲ ਗੱਲਬਾਤ ਹੈਗੀ ਆ ਤਾਂ ਗੱਲ ਸਾਡੇ ਨਾਲ ਕਰਨ, ਆਮ ਲੋਕਾਂ ਨੂੰ ਕਿਉਂ ਤੰਗ ਕਰਦੇ ਇਹ? ਆਮ ਲੋਕ ਤੰਗ ਤੁਸੀਂ ਨਹੀਂ ਕੀਤੇ ਜਦੋਂ ਇਹਨਾਂ ਨੇ ਸਰਕਾਰ ਨਹੀਂ ਸੀ?
ਹੂੰ।
ਜਿਹੜੀ ਤੁਹਾਡੀ ਪਾਰਟੀ ਧਰਨੇ ਚੋਂ ਨਿਕਲੀ, ਕੀ ਉਹ ਜਿਹੜਾ ਧਰਨਾ ਲੱਗਿਆ ਸੀ ਉਦੋਂ ਲੋਕ ਤੰਗ ਨਾ ਹੋਏ ਹੋਣਗੇ?
ਹੂੰ।
ਜਦੋਂ ਦਿੱਲੀ ਧਰਨਾ ਲੱਗਿਆ ਸੀ ਉਦੋਂ ਲੋਕ ਨਹੀਂ ਤੰਗ ਹੁੰਦੇ ਸੀ? ਉਦੋਂ ਕਿਉਂ ਵਿੰਗਾ ਟੇਢਾ ਮੂੰਹ ਕਰਕੇ ਇਹ ਕਹਿੰਦੇ ਸੀ ਵੀ ਤੁਸੀਂ ਕਿਸਾਨਾਂ ਦੀ ਮੰਗ ਰੱਖੋ? ਕੋਈ ਸਰਕਾਰ ਆਊਗੀ ਆਉਣ ਵਾਲੇ ਸਮਿਆਂ ਦੇ ਵਿੱਚ ਵੀ, 27 ਚ ਆਊਗੀ, 32 ਚ ਆਊਗੀ, 37 ਚ ਆਊਗੀ, 42 ਚ ਆਊਗੀ, 47 ਚ ਆਊਗੀ, 52 ਚ ਆਊਗੀ, 57 ਚ ਆਊ, 62 ਚ ਆਊ, ਉਹ ਸਰਕਾਰ ਕਦੇ ਵੀ ਲੋਕ ਖੁਸ਼ ਹੋ ਕੇ ਬਣਾਉਣਗੇ, ਨਾਰਾਜ਼ ਹੋ ਕੇ ਹਰਾਉਣਗੇ।
ਹੂੰ।